ਬਾਬਾ ਸ਼੍ਰੀ ਚੰਦ ਜੀ ਦਾ ਧੂਣਾ ਸਾਹਿਬ, ਸ਼੍ਰੀ ਕੀਰਤਪੁਰ ਸਾਹਿਬ। ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸੁਪੁੱਤਰ ਅਤੇ ਉਦਾਸੀ ਸੰਪਰਦਾਇ ਦੇ ਬਾਨੀ ਬਾਬਾ ਸ਼੍ਰੀ ਚੰਦ ਜੀ ਦਾ ਜਨਮ ਜ਼ਿਲ੍ਹਾ ਕਪੂਰਥਲਾ ਵਿੱਚ ਸੁਲਤਾਨਪੁਰ ਲੋਧੀ ਵਿਖੇ ਮਾਤਾ ਸੁਲੱਖਣੀ ਜੀ ਦੀ ਕੁੱਖੋਂ 8 ਸਤੰਬਰ 1494 ਨੂੰ ਹੋਇਆ। ਜਦੋਂ ਗੁਰੂ ਨਾਨਕ ਦੇਵ ਜੀ ਦੂਰ ਦੁਰਾਡੇ ਥਾਵਾਂ ਦੀ ਯਾਤਰਾ ਕਰਨ ਲਈ ਘਰੋਂ ਗਏ ਤਾਂ ਸ਼੍ਰੀ ਚੰਦ ਜੀ ਦੀ ਮਾਤਾ ਇਹਨਾਂ ਨੂੰ ਅਤੇ ਇਹਨਾਂ ਦੇ ਛੋਟੇ ਭਰਾ ਲਖਮੀ ਦਾਸ ਨੂੰ ਰਾਵੀ ਦਰਿਆ ਦੇ ਖੱਬੇ ਕੰਢੇ ਤੇ ਵਸੇ ਆਪਣੇ ਪਿੰਡ ਪੱਖੋਕੇ ਰੰਧਾਵੇ ਆਪਣੇ ਮਾਤਾ-ਪਿਤਾ ਕੋਲ ਲੈ ਕੇ ਚਲੇ ਗਏ। ਸ਼ੁਰੂ ਤੋਂ ਹੀ ਸ਼੍ਰੀ ਚੰਦ ਨੂੰ ਇਕਾਂਤ ਚੰਗੀ ਲੱਗਦੀ ਸੀ ਅਤੇ ਜਦੋਂ ਇਹ ਵੱਡੇ ਹੋਏ ਤਾਂ ਇਸ ਸੰਸਾਰੀ ਜੀਵਨ ਵੱਲੋਂ ਉਪਰਾਮ ਹੋ ਗਏ। 11 ਸਾਲ ਦੀ ਕੱਚੀ ਉਮਰ ਵਿੱਚ ਇਹ ਕਸ਼ਮੀਰ ਚਲੇ ਗਏ, ਜਿੱਥੇ ਇਹਨਾਂ ਨੇ ਪੰਡਤ ਪਰਸ਼ੋਤਮ ਕੋਲੋਂ ਸੰਸਕ੍ਰਿਤ ਪੜ੍ਹੀ ਅਤੇ ਬਾਅਦ ਵਿੱਚ ਅਵਿਨਾਸ਼ ਮੁਨੀ ਕੋਲੋਂ ਯੋਗ ਬਾਰੇ ਪੜ੍ਹਿਆ ਅਤੇ ਇਸ ਦਾ ਅਭਿਆਸ ਸਿੱਖਿਆ। ਜਦੋਂ ਯਾਤਰਾਵਾਂ ਜਾਂ ਉਦਾਸੀਆਂ ਤੋਂ ਪਿੱਛੋਂ ਗੁਰੂ ਨਾਨਕ ਦੇਵ ਜੀ ਰਾਵੀ ਦਰਿਆ ਦੇ ਸੱਜੇ ਕੰਢੇ ਤੇ ਕਰਤਾਰਪੁਰ ਰਹਿਣ ਲੱਗ ਪਏ, ਜਿਹੜਾ ਪੱਖੋਕੇ ਤੋਂ ਜ਼ਿਆਦਾ ਦੂਰ ਵੀ ਨਹੀਂ ਸੀ, ਤਾਂ ਸ਼੍ਰੀ ਚੰਦ ਫਿਰ ਪਰਿਵਾਰ ਵਿੱਚ ਆ ਸ਼ਾਮਲ ਹੋਏ, ਪਰੰਤੂ ਇਹਨਾਂ ਤਪਸਵੀ ਜੀਵਨ ਜਿਉਣ ਨੂੰ ਹੀ ਤਰਜੀਹ ਦਿੱਤੀ। ਗੁਰੂ ਨਾਨਕ ਦੇਵ ਜੀ ਨੇ ਆਪਣੇ ਸਿੱਖਾਂ ਵਿੱਚੋਂ ਇੱਕ ਨੂੰ ਆਪਣੀ ਗੱਦੀ ਦਾ ਵਾਰਸ ਬਣਾਇਆ। ਗੁਰੂ ਜੀ 7 ਸਤੰਬਰ 1539 ਨੂੰ ਕਰਤਾਰਪੁਰ ਵਿਖੇ ਜੋਤੀ ਜੋਤ ਸਮਾ ਗਏ। ਜਿੱਥੇ ਉਹਨਾਂ ਦੀ ਅੰਤਮ ਰਸਮ ਕੀਤੀ ਗਈ ਸੀ, ਉੱਥੇ ਉਹਨਾਂ ਦੀ ਯਾਦ ਕਾਇਮ ਕਰ ਦਿੱਤੀ ਗਈ। ਜਦੋਂ ਦਰਿਆ ਵਿੱਚ ਹੜ੍ਹ ਆਉਣ ਨਾਲ ਇਹ ਯਾਦਗਾਰ ਰੁੜ੍ਹ ਗਈ ਤਾਂ ਸ਼੍ਰੀ ਚੰਦ ਨੇ ਉਹ ਘੜਾ ਜਿਸ ਵਿੱਚ ਅਸਥੀਆਂ ਸਨ, ਉਸ ਨੂੰ ਬਚਾ ਲਿਆ ਅਤੇ ਇਸ ਨੂੰ ਗੁਰੂ ਨਾਨਕ ਦੇਵ ਜੀ ਦੇ ਇੱਕ ਸ਼ਰਧਾਲੂ ਅਜਿੱਤ ਰੰਧਾਵਾ ਦੇ ਖੂਹ ਦੇ ਨੇੜੇ ਕੁਝ ਦੂਰੀ ਤੇ ਦਬਾ ਕੇ ਇਸ ਉੱਪਰ ਇੱਕ ਕੱਚਾ ਕੋਠਾ ਬਣਾ ਦਿੱਤਾ। ਇਸ ਜਗ੍ਹਾ ਨੂੰ ਗੁਰੂ ਨਾਨਕ ਦੇਵ ਜੀ ਦਾ ਡੇਰਾ ਸਮਝ ਕੇ ਇਸ ਦਾ ਸਤਿਕਾਰ ਹੋਣ ਲੱਗਾ ਅਤੇ ਇਸ ਦੇ ਦੁਆਲੇ ਮੌਜੂਦਾ ਕਸਬਾ ਡੇਰਾ ਬਾਬਾ ਨਾਨਕ ਵਸ ਗਿਆ। ਬਾਬਾ ਸ਼੍ਰੀ ਚੰਦ ਕੁਝ ਸਮੇਂ ਲਈ ਪੱਖੋਕੇ ਰੰਧਾਵੇ ਟਿਕੇ ਰਹੇ। ਇਹਨਾਂ ਨੇ ਆਪਣੇ ਆਲੇ ਦੁਆਲੇ ਆਪਣੇ ਅਜਿਹੇ ਚੇਲਿਆਂ ਦਾ ਇੱਕ ਸਮੂਹ ਜੋੜ ਲਿਆ, ਜੋ ਇਹਨਾਂ ਦੀ ਤਰ੍ਹਾਂ ਗ੍ਰਹਿਸਥੀ ਜੀਵਨ ਤੋਂ ਦੂਰ ਰਹਿੰਦੇ ਸਨ ਅਤੇ ਤਪੱਸਿਆ ਕਰਦੇ ਸਨ। ਇਹ ਆਪਣੇ ਚੇਲਿਆਂ ਨਾਲ ਭਾਰਤ ਵਿੱਚ ਦੂਰ ਦੁਰਾਡੇ ਆਪਣੇ ਉਦਾਸੀ ਮਤ ਵਿੱਚ ਲੋਕਾਂ ਨੂੰ ਸ਼ਾਮਲ ਕਰਨ ਲਈ ਗਏ ਅਤੇ ਇਸ ਤਰ੍ਹਾਂ ਇਹਨਾਂ ਦੇ ਚੇਲਿਆਂ ਰਾਹੀਂ ਦੂਰ ਤੱਕ ਗੁਰੂ ਨਾਨਕ ਦੀ ਬਾਣੀ ਦਾ ਵੀ ਪ੍ਰਚਾਰ ਹੁੰਦਾ ਸੀ। ਬਾਬਾ ਸ਼੍ਰੀ ਚੰਦ ਦਾ ਆਪਣਾ ਕੇਂਦਰ ਬਾਠ ਸੀ, ਜੋ ਪੰਜਾਬ ਦੇ ਗੁਰਦਾਸਪੁਰ ਜ਼ਿਲ੍ਹੇ ਵਿੱਚ ਪਠਾਨਕੋਟ ਦੇ 8 ਕਿਲੋਮੀਟਰ ਦੱਖਣ ਪੱਛਮ ਵਿੱਚ ਸੀ। ਬਾਬਾ ਸ਼੍ਰੀ ਚੰਦ ਨੇ 100 ਸਾਲਾਂ ਤੋਂ ਵਧੀਕ ਆਪਣੇ ਲੰਮੇ ਜੀਵਨ ਕਾਲ ਦੌਰਾਨ ਬਾਕੀ ਗੁਰੂ ਸਾਹਿਬਾਨ ਨਾਲ ਆਪਣਾ ਰਾਬਤਾ ਬਣਾਈ ਰੱਖਿਆ। ਸਾਰੇ ਗੁਰੂ ਸਾਹਿਬਾਨ ਇਹਨਾਂ ਨੂੰ ਉਮਰ ਵਿੱਚ ਵੱਡਾ ਅਤੇ ਗੁਰੂ ਨਾਨਕ ਦੇਵ ਜੀ ਦਾ ਪੁੱਤਰ ਹੋਣ ਕਰਕੇ ਇਹਨਾਂ ਦਾ ਸਤਿਕਾਰ ਕਰਦੇ ਸਨ। 1626 ਵਿੱਚ ਜਦੋਂ ਗੁਰੂ ਹਰਗੋਬਿੰਦ ਸਾਹਿਬ ਦੇ ਕਹਿਣ ਤੇ ਉਹਨਾਂ ਦੇ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਸ਼ਿਵਾਲਿਕ ਦੀਆਂ ਪਹਾੜੀਆਂ ਵਿੱਚ ਕੀਰਤਪੁਰ ਨਾਂ ਦਾ ਕਸਬਾ ਵਸਾਉਣ ਲਈ ਆਏ ਤਾਂ ਉਹਨਾਂ ਨੇ ਬਾਬਾ ਸ਼੍ਰੀ ਚੰਦ ਤੋਂ ਕਸਬੇ ਦੀ ਨੀਂਹ ਰਖਾਈ ਅਤੇ 13 ਜਨਵਰੀ 1629 ਨੂੰ ਕਰਤਾਰਪੁਰ ਵਿਖੇ ਅਕਾਲ ਚਲਾਣਾ ਕਰ ਗਏ। ਇਸ ਤੋਂ ਪਹਿਲਾਂ ਇਹ ਗੁਰੂ ਹਰਗੋਬਿੰਦ ਸਾਹਿਬ ਦੀ ਪ੍ਰਵਾਨਗੀ ਨਾਲ ਬਾਬਾ ਗੁਰਦਿੱਤਾ ਜੀ ਨੂੰ ਉਦਾਸੀ ਸੰਪਰਦਾਇ ਦਾ ਮੁਖੀ ਨਿਯੁਕਤ ਕਰ ਗਏ ਸਨ।